ਰਿਹਾ ਹੈ। ਯੋਧਾ ਤਿਆਰ ਹੈ, ਬਿਲਾਲਪੁਰੀਆ ਪਾਲਾ ਤਿਆਰ ਹੈ, ਯਾਦ ਤਿਆਰ ਹੈ, ਨਾਲ ਦੁੱਗਾ ਵਾਲਾ ਖੁਸ਼ੀ ਤਿਆਰ ਹੈ।
ਦਾ ਪੁੱਤਰ ਪਾਉਂਦਾ ਹੱਥ ਗਰਾਰੇ, ਜੱਫਾ ਪਾਲੇ ਦਾ।
ਛਿੰਦਰਾ ਵਾਲਾ ਹੈਪੀ ਤਿਆਰ ਹੈ, ਨਾਲ ਯਾਦਾ ਸਰਪੰਚ ਹੈ, ਆਹ ਖਡੂਰ ਸਾਹਿਬ ਸੱਤੂ ਹੈ ਤੇ ਨਾਲ ਕਹਿੰਦੇ ਗੁਰਦਿਆਲਾ ਭਿੰਡਰਾ। ਨੌਂ ਸੌ ਡਾਲਰ ਜੇ ਯਾਦਾ ਜੱਫਾ ਲਾਉਂਦਾ, ਆਹ ਬੱਲੇ ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਹੁਣ ਫਾਈਨਲ ਮੈਚ ਦੇ ਟੌਪ ਰੇਡਾਂ ਤੇ ਟੌਪ ਜੱਫੇ ਲੈ ਕੇ ਆਇਆ ਕਰਾਂਗੇ। ਜਿਹੜੇ ਪੂਰਾ ਫਾਈਨਲ ਮੈਚ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਪੂਰਾ ਫਾਈਨਲ ਮੈਚ ਵਰਗਾ ਨਜ਼ਾਰਾ ਪੇਸ਼ ਕਰਿਆ ਕਰਾਂਗੇ। ਉਹਨਾਂ ਦੇ ਟੌਪ ਰੇਡਾਂ ਦੇ ਜੱਫੇ ਲੈ ਕੇ ਆਇਆ ਕਰਾਂਗੇ ਤੇ ਉਹਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਹੋ ਸਕਦਾ ਲਾਈਕ ਕਰ ਦਿਆ ਕਰੋ। ਚਲੋ ਫਿਰ ਆਜੋ, ਦੇਖੋ ਹੁਣ ਮੈਚ, ਫਿਰ ਲਓ ਨਜ਼ਾਰਾ। ਧੰਨਵਾਦ ਜੀ।
ਨੌਵੇਂ ਬੱਲ ਫਾਈਨਲ ਸਟਾਰਟ ਹੋਣ ਲੱਗਿਆ ਕਿ ਆਥਣੇ ਨਹੀਂ ਮੇਰੀ ਇਹ ਸਾਥਣੇ ਨਹੀਂ, ਕੋਈ ਆਪਣਾ ਰੰਗ ਵਿਖਾ ਜਾ ਨਹੀਂ, ਜ਼ਿੰਦਗੀ ਦੇ ਪੰਨੇ ਕੋਰੇ ਨੇ, ਰੰਗ ਦੇ ਚਾਰ ਕੁ ਛਿੱਟੇ ਲਾ ਜਾ ਨਹੀਂ, ਆਥਣੇ ਨਹੀਂ ਮੇਰੀ ਇਹ ਸਾਥਣੇ ਨਹੀਂ।
ਸਕੋਰਰ ਸਟੇਜ ਤੇ ਬੈਠਾ, ਸਟੇਜ ਤੇ।
ਯੋਧਿਆ ਹਰ ਇੱਕ ਜੱਫੇ ਤੇ ਸੌ ਡਾਲਰ ਹੈ। ਲਓ ਪਈ ਹੋਈ ਕਬੱਡੀ, ਚਿੱਤਪਾਲ ਚਿੱਟੀ ਪਿੰਡ ਵਾਲਾ, ਵਾਹ ਉਹ ਸੋਹਣਿਆ, New York metro kabaddi club ਦੇ ਲਈ ਪੁਆਇੰਟ ਜੋੜ ਗਿਆ ਹੈ।
ਲਓ ਸੁਲਤਾਨ ਸ਼ਮਸ਼ਪੁਰੀਆ ਪ੍ਰੀਤਮ ਭਲਵਾਨ ਦਾ ਪੁੱਤਰ ਅਗਲੀ ਰੇਡ ਪਾਉਣੀ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਆ ਇਹ ਖਡੂਰ ਸਾਹਿਬ ਦਾ ਸੱਤੂ, ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ।
ਚੜ੍ਹਤ ਵੀ ਪਾਉਂਦਾ ਏ ਕਬੱਡੀ ਨਾਲ ਪੂਰੀ ਏ ਮਰਕ ਬਈ, ਇੱਕ ਪਾਸੇ ਸਰਪੰਚ, ਦੂਜੇ ਪਾਸੇ ਏ ਏ ਏ ਬੱਲੇ ਸੋਹਣਿਆ ਸੁਲਤਾਨ
ਵਾਲਿਆ ਕਿ ਮੁੱਲ ਅੱਜ ਪੈੜਾ ਮੋੜਨਾ, ਰਾਜੇ ਖੇਲੇ ਨੇ ਸਕੀਮਾਂ ਤੈਨੂੰ ਦੱਸੀਆ, ਆਹ ਕਿੱਥੇ ਕਿੱਥੇ ਟੱਚ ਮਾਰਨਾ। ਆਹ ਵੇਖਦੇ ਵੀ ਯਾਦ ਕੋਟਲੀ ਗਾਜਰਾਂ ਵਾਲਾ, ਕਬੱਡੀ ਦਾ ਸਕੰਜਾ, ਕਬੱਡੀ ਦਾ ਸਕੰਜਾ, ਪਰ ਕਾਲਾ ਆਹ ਉੱਡ ਗਿਆ, ਕਾਲਾ ਉੱਡ ਗਿਆ, ਕਾਲਾ ਉੱਡਦਾ ਜਾਂਦਾ ਹੈ।
ਤੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ, ਜਾਫ ਜਿਵੇਂ ਝੱਟ ਹੋਏ ਚਿੱਤੇ ਦੀ ਇਹ ਖੰਡੂਰ ਸਾਹ ਵਾਲਾ। ਵਾਹ ਉਹ ਸੋਹਣਿਆ ਕਿ ਬਾਜਾਂ ਵਾਲਿਆ ਬਾਜ ਨੂੰ ਭੇਜ ਮੁੜ ਕੇ, ਤਿੱਤਰ ਫੇਰ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ, ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਦੋ ਸੌ ਡਾਲਰ ਸੱਤੂ ਦੇ ਲਈ ਦਾਲਾ ਭੱਟੀ ਰਵੀ ਸੰਧੂ ਦੇ ਨਾਲ ਸੰਧੂ।
ਕਿਆ ਬਾਤ ਹੈ, ਕਿਆ ਬਾਤ ਹੈ। ਬਾਈ ਜੀ ਸੌ ਡਾਲਰ ਜਸਵਿੰਦਰ ਸ਼ੇਰਗਿੱਲ, ਪਰਮਜੀਤ ਖਹਿਰਾ, ਕੁਲਜੀਤ ਸਿੱਧੂ, ਸੁਖਵਿੰਦਰ ਬਾਠ ਤੇ ਮਲਾਗਾ ਖਹਿਰੇ ਵੱਲੋਂ ਪਹਿਲੇ ਜੱਫੇ ਦਾ ਦਿੱਤਾ ਜਾ ਰਿਹਾ ਹੈ।
ਇਹ ਟੱਕਰ ਟੱਕਰ ਟੱਕਰ।
ਇਹ ਔਰ ਰਾਜੂ ਪਲੀਜ਼ ਮੇਰੇ ਕੋਲ ਤਿੰਨ ਸੌ ਹੈ, ਹੁਣੇ ਲੈ ਕੇ ਜਾਓ, ਬਾਅਦ ਚ ਮੇਰੀ ਜ਼ਿੰਮੇਵਾਰੀ ਨਹੀਂ। ਆਹ ਵੇਖੋ ਚਾਰ ਸੌ ਡਾਲਰ ਲੱਗਿਆ ਹੋਇਆ ਹੈ। ਬਾਹਰ ਨੌਜਵਾਨਾਂ ਨੌਂ ਸੌ ਡਾਲਰ ਜੇ ਜ਼ਿਆਦਾ ਜੱਫਾ ਲਾਉਂਦਾ। ਆਹ ਬੱਲੇ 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 ਬੱਲੇ, ਸਿਰਾ।
ਸਿਰਾ
ਸਿਰਾ ਲਾ ਚੋਂ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ? ਆਹ ਵੇਖਦੇ ਵੀ ਨੌਜਵਾਨ ਦੁੱਗਾ ਮਿੰਟ ਵਾਲਾ ਖੁਸ਼ੀ, ਬੱਲੇ ਬੱਲੇ ਹੋ ਗਈ ਮਿੱਤਰੋ।
ਏ ਏ ਕਿ ਲਾਲਾ ਲਾਲਾ ਹੋ ਗਈ, ਖਾਲਾ ਗਿਆ ਹਲ ਸੀ, ਘਰੋਂ ਕਰੀ ਬਾੜ ਤੇ ਸੁੱਚਾ ਤੇ ਮੱਲ ਸੀ, ਘਰੋਂ ਕਰੀ ਤੋਰ ਤੇ ਸੁੱਚਾ ਤੇ ਮੱਲ ਹੈ।
ਟੱਕਰ ਸਿਰੇ ਦੀ, ਸਿਰੇ ਦੀ ਜਲਾਲਪੁਰੀਆ ਪਾਲਾ ਸੁੱਚਾ ਤੇ ਮੱਲ
ਜਿਨ੍ਹਾਂ ਵੀਰਾਂ ਨੇ ਪਹਿਲਾ ਇਨਾਮ ਅੱਜ ਦੇ ਕਬੱਡੀ ਕੱਪ ਦਾ ਦੇਣਾ, ਮੇਲਾ ਕਿੰਗਾਂ ਦਾ, ਉਧਰ ਯੋਧਾ ਹੈ, ਵਾਹ ਉਹ ਯੋਧਾ ਹੈ। ਮੰਗਣਗੇ। ਅਗਲੀ ਕਬੱਡੀ ਚਿੱਤਪਾਲ ਚਿੱਟੀ ਪਿੰਡ ਵਾਲਾ ਮੇਰੇ ਵੀਰੋ ਪਾਉਣ ਦੇ ਲਈ ਵਾਧਾ ਹੋਇਆ, ਉਨੱਤੀ ਤਰੀਕ ਭੱਜੀ ਆ ਰਹੀ ਹੈ। ਵਾਹ ਯੋਧਾ ਹੈ ਕਿ ਇਸ ਸਮੇਂ ਨੌਜਵਾਨ ਯੋਧਾ ਕਰਦਾ ਟਰਾਈ, ਪਰ ਚਿੱਤਪਾਲ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਰਿਹਾ, ਗੱਜ ਚੌੜੀ ਛਾਤੀ ਹੈ ਖਿਡਾਰੀ ਦੇ, ਬੇਲਣੇ ਵਰਗੇ ਪੱਟ ਹੈ ਕਿ ਚੱਕੀਆਂ ਦੇ ਪੁੜਾਂ ਵਰਗੀਆਂ ਹਿੱਕਾਂ, ਜਿਗਰੇ ਗਾਡਰ ਨੇ। ਆਹ ਜੋਧਾ ਸੁਰਖਪੁਰੀਆ ਤੇ ਕਮਲ ਦੇ ਦਰਮਿਆਨ ਸਖਤ ਟੱਕਰ ਪਈ ਹੋਈ ਹੈ। ਆਹ ਟੱਕਰ ਜ਼ੋਰਦਾਰ ਪਈ ਹੋਈ ਹੈ। ਵੇਖਦੇ ਹਾਂ ਮੁਕਾਬਲਾ ਡੀ ਦੇ ਦਰਮਿਆਨ ਹੈ, ਪਰ ਧਾਵੀ ਤਕੜਾ ਪੁਆਇੰਟ ਜੋੜ ਗਿਆ।
ਅੱਗੇ ਪਿੰਡ ਵਾਲਾ ਕਿ ਗੱਭਰੂ ਦੀ ਰੇਡ ਵਿੱਚ ਨਖਰਾ ਅੱਤ ਦਾ, ਅੱਖਾਂ ਵਿੱਚ ਝਲਕੇ ਸ਼ੈਤਾਨੀ ਮਿੱਤਰੋ ਦੁੱਲਾ ਦਾ ਰਿਕਾਰਡ। ਨਾਜਰ ਸੋਤਾ ਦੇ ਨਾਲ ਸਾਡਾ ਵੀਰ ਜੱਲਾ ਧੂਰਕੋਟੀਆ।
ਕਾਲਿਆ ਜਿਹੜੇ ਕਿੰਗਾਂ ਨੇ ਰਿਕਾਰਡ ਬਣਾਤੇ, ਉਹ ਨਹੀਂ ਕਿਸੇ ਤੋਂ ਟੁੱਟਣੇ। ਆਹ ਵੇਖਦੇ ਵੀ ਜੋਧਾ।
ਏ ਏ ਬੱਲੇ ਵਾਹ ਉਹ ਸੋਹਣੇ ਸਿਰਾ ਗੱਭਰੂਆ ਯੋਧਾ ਲਾਗੇ ਜਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਰਾਜੂ ਡਾਲਰ ਲਓ ਪਿੰਡਰਾਂ ਵਾਲਾ ਗੁਰਦਿਆਲਾ ਦੇ ਨਾਲ ਬੱਗੇ ਪਿੰਡ ਵਾਲਾ ਦੁੱਲਾ, ਪੁਆਇੰਟ ਕਿਹਦੇ ਹਿੱਸੇ ਜੁੜਦਾ? ਵਾਹ ਉਹ ਦੁੱਲਿਆ। ਵੱਡੀ ਮੁਬਾਰਕਬਾਦ ਭੇਜਦੇ ਨੇ ਅੱਜ ਇਸ ਕਬੱਡੀ ਕੱਪ ਦੇ ਲਈ।
ਲਓ ਵੀ ਕਾਲੇ ਵੀਰ, ਆਓ ਇਹ ਆ ਖਡੂਰ ਸਾਹਿਬ ਦੀ ਧਰਤੀ ਦਾ ਸੱਤੂ। ਆਓ ਬੱਲੇ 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 ਬੱਲੇ, ਸਿਰਾ ਲੱਗਣ ਵਾਲੀ ਗੱਲ ਹੋ ਗਈ ਹੈ। ਆ ਇਹ ਖਡੂਰ ਸਾਹਿਬ ਦੀ ਧਰਤੀ ਦਾ ਸੱਤੂ ਸਿਰੇ ਦਾ ਜੱਫਾ ਲਾ ਗਿਆ।
ਲਾਲਾ ਪੱਟੀ, ਲਾਲਾ ਪੱਟੀ, ਰਵੀ ਸੰਧੂ, ਬਿੱਲਾ ਸੰਧੂ ਅੱਗੇ ਨੂੰ ਵਾਧਾ ਹੋਇਆ।
ਦੋ ਸੌ ਡਾਲਰ ਮਲਾਗਰ ਖਹਿਰਾ, ਪਰਮਜੀਤ ਖਹਿਰਾ ਤੇ ਨਾਲ ਸਿੱਧੂ ਸਾਹਿਬ ਨਾਲ ਵੱਲੋਂ ਦਿੱਤੇ ਜਾ ਰਹੇ ਆ ਯੂ ਐਸ ਏ ਕਬੱਡੀ ਦੋ ਹਜ਼ਾਰ ਚੌਵੀ ਦੀ ਮੈਨੇਜਮੈਂਟ।
ਮਸਮਨ ਨਾਲ ਨਿਊਯਾਰਕ ਮੈਟਰੋ ਦੇ ਹਰ ਇੱਕ ਜੱਫੇ ਤੇ ਸਾਡੇ ਵੀਰ ਸੱਤਾ ਨੌਸ਼ਹਿਰਾ ਦੇ ਨਾਲ ਕਾਸਲ ਚੰਬਲ, ਇਹਨਾਂ ਵੀਰਾਂ ਵੱਲੋਂ ਦੋ ਸੌ ਡਾਲਰ ਦੇ ਮਾਨ ਸਨਮਾਨ। ਲਓ ਸਾਡਾ ਹਰੀਕੇ ਸਾਡਾ ਵੀਰ ਤੇ ਨਾਲ ਯਾਦ ਕੋਟਲੀ ਵਾਲਾ ਮੇਰੇ ਵੀਰੋ।
ਯਾਦ ਕੋਟਲੀ ਵਾਲਾ।
ਆਓ ਜਿਵੇਂ ਕਹਿੰਦੇ ਜੋਸ਼ ਦਿਵਾਉਣ ਵਾਲੀ ਗੱਲ ਕਰ ਦਿੰਦਾ ਹੈ। ਆਹ ਰਾਜੂ ਦੀ ਕਬੱਡੀ ਪਈ ਹੋਈ ਹੈ, ਪਰ ਜਲਾਲ ਪਰੀਆ ਪਾਲਾ ਆਹ ਮੜਿਆਂ ਨਾਲ ਝਾਫਾ ਸਿਰਾ ਲਾਉਣ ਵਾਲੀ ਗੱਲ ਕਰ ਗਿਆ, ਬੱਲੇ ਬੱਲੇ ਕਰਵਾ ਗਿਆ ਕਿ
ਏ ਏ ਏ ਕਿ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ,
ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ।
ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਚਿੱਟੀ ਪਿੰਡ ਵਾਲਾ ਅੱਗੇ ਨੂੰ ਵਾਧਾ ਹੋਇਆ, ਚਾਰ ਜਾਫੀ ਹੈ। ਕੌਣ ਕਰਦਾ ਟਰਾਈ ਡੱਕਣ ਦੀ, ਰੱਖਣ ਦੀ? ਇਹ ਹੈ ਪ੍ਰਿੰਸ ਕਬੱਡੀ ਦਾ, ਖੇਡਦਾ ਲੱਗਦਾ ਬੜਾ ਪਿਆਰਾ ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ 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 ਦਾ ਭਾਰਾ।
ਏ ਏ ਏ ਆਹ ਗੱਭਰੂ ਗਾਡਰ ਵਰਗੇ ਦਾ ਹੱਥ ਹੈ, ਕਿਲੋ ਕਿਲੋ ਦਾ
ਪਿੰਡ ਵਾਲਾ ਨਾਲ ਯੋਧਾ। ਹੁਣ ਕੌਣ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ? ਤਾਂ ਉਹ ਪਾਲਿਆ ਜਲਾਲਪੁਰੀਆ ਕਿ ਸੋਹਣ ਸਿੰਘ ਸਿੱਧੂ ਦਾ ਪੁੱਤਰ ਪਾਉਂਦਾ ਹੱਥ ਗਰਾਰੇ, ਜੱਫਾ ਪਾਲੇ ਦਾ।
ਦਿਨੇ ਦਿਖਾਉਂਦਾ ਤਾਰੇ, ਜੱਫਾ ਪਾਲੇ ਦਾ।
ਕਬੱਡੀ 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 ਕਰਦਾ ਹੋਇਆ, ਪਰ ਵੇਖਦਾ ਵੀ ਹੈਪੀ ਛਿੰਦੜਾ ਵਾਲਾ ਨਹੀਂ ਰੀਸਾਂ, ਆਹ ਨਹੀਂ ਰੀਸਾਂ, ਉਹ ਬੱਲੇ ਬੱਲੇ ਭਾਈ, ਤਾੜੀਆਂ ਮਾਰ ਦਿਓ, ਨਵਾਂ ਮੁੰਡਾ, ਤਾੜੀਆਂ ਮਾਰ ਦਿਓ ਜ਼ੋਰਦਾਰ।
ਸਿੰਧੜਾ ਵਾਲਾ ਬੱਲੇ ਕਬੱਡੀ, ਵਾਹ ਗੱਭਰੂਆ, ਦੋ ਸੌ ਡਾਲਰ ਰਿਹਾ।
ਲੈ ਵੀ ਫਿਰਤੇ ਉਧਰ ਵਿੱਕੀ ਸ਼ੰਮੀ ਬਰੀਆ ਕਹਿੰਦਾ ਵੀ ਅਮਰੀਕ ਸੰਘੇੜੇ ਉਹਨੇ, ਬਿੱਟੂ ਬਰਨਾਲੇ ਹੋਣੀ, ਛੇ ਅਕਤੂਬਰ ਨੂੰ ਜਿਹੜਾ ਫਿਲਾਡਲਫੀਆ ਦੇ ਕੱਪ ਲਈ ਸੱਦਾ ਪੱਤਰ। ਮਲ ਖੇਡ ਕਬੱਡੀ ਦਾ ਬਾਹੂਬਲੀ ਫੇਰ ਤਿਆਰ ਹੈ।
ਕਬੱਡੀ ਦਾ ਬਾਹੂਬਲੀ ਇਸ ਵੇਲੇ ਕਮਲ ਕਿੰਦਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੁੰਡਾ ਲਵਾਟਾ ਸੂਬੇ ਦੇ ਐਡਮਿੰਟਨ ਤੋਂ ਆਇਆ ਹੋਇਆ। ਖੇਡ ਮੈਦਾਨ ਦੇ ਵਿੱਚ ਵੇਖੀਏ ਚੌਂ ਜਾਫੀਆਂ ਦੇ ਵਿੱਚੋਂ ਕੋਟਲੀ ਦਾ ਯਾਦ ਤੇ ਆ ਕੌਣ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਉਹ ਸਾਡੇ ਬੱਲੇ ਰਿਕਾਰਡ ਬੋਲਦੇ।
ਸਾਡੇ ਬੱਲਿਆ,
ਪਾਲਾ ਜਲਾਲਪੁਰੀਆ, ਉਹ ਜਲਾਲਪੁਰੀਆ, ਵਾਹ ਗੱਭਰੂਆ।
ਆਓ ਬੱਲਿਆ ਰਿਕਾਰਡ ਬੋਲਦੇ, ਆਓ ਜਲਾਲ ਬਰੀਆ ਕਿ ਕਰੀ ਦੀ ਨਹੀਂ ਬਹੁਤੀ ਪਰਵਾਹ ਝੋਟਿਆ, ਰੱਬ ਵੱਲੋਂ ਚੰਗਾ ਟਾਈਮ ਮਿੱਥਿਆ ਪਿਆ। ਅੱਠ ਤੇ ਮਲਾਗਰ ਖਹਿਰਾ ਬਹੁਤ ਵੱਡਾ ਸਤਿਕਾਰ ਪੂਜਾ ਕੀਤਾ ਹੈ।
ਮੈਟਰੋ ਨਿਊਯਾਰਕ ਦੇ ਜਾਫੀ ਹੁਣ ਤੋਂ ਬਾਅਦ ਜਿੰਨੇ ਜੱਫੇ ਲਾਉਣਗੇ, ਤਾਰੀ ਡੱਬ ਨੇ ਐਲਾਨ ਕਰਵਾ ਦਿੱਤਾ, ਹਰ ਜੱਫਾ ਇੱਕ ਹਜ਼ਾਰ ਡਾਲਰ ਦਾ ਹੋਵੇਗਾ। ਇਧਰ ਨੌਜਵਾਨ ਸੁਲੱਖਣ ਸਿੰਘ ਸੱਤੂ ਖਡੂਰ ਸਾਹਿਬ ਵਾਲਾ ਨੌਜਵਾਨ ਕਹਿੰਦੇ ਵੈਨਕੂਵਰ ਦੇ ਪਹਿਲੇ ਕੱਪ ਦਾ ਵੀ ਬੈਸਟ ਬਣਿਆ ਸੱਤੂ ਖਡੂਰ ਸਾਹਿਬ ਦਾ। ਫਤਿਹਾਬਾਦੀਏ ਕੰਮੂ ਭਲਵਾਨ ਦਾ ਚੰਡਿਆ ਪੱਠਾ, ਪਰ ਕਬੱਡੀ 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 ਕਬੱਡੀ, ਵਾਓ ਗੱਭਰੂਆ।
ਵਾਹ ਬਾਤ ਹੈ, ਆਹ ਕੀ ਬਾਤ ਹੈ, ਸਿਰਾ ਆਓ ਸਿਰਾ ਗੱਭਰੂਆ, ਸਿਰਾ ਸਤੂਆ, ਸਿਰਾ ਸਤੂਆ।
ਚੰਨੀ ਤੇ ਸਾਬੀ ਦੇ ਵੱਲੋਂ ਵੀ ਦੋ ਸੌ ਡਾਲਰ।
ਜੇਡੀ ਟਰਾਂਸਪੋਰਟ ਵਾਲੇ ਬਹੁਤ ਧੰਨਵਾਦ ਹੈ ਟੈਨ ਨੰਬਰ ਵਾਲੇ ਵੀਰਾਂ ਦਾ। ਇੱਕੀ ਸੌ ਡਾਲਰ ਆਹ ਕੂਨਰ ਬ੍ਰਦਰ ਕਹਿੰਦੇ ਇੱਕੀ ਸੌ ਡਾਲਰ ਦੇਣਗੇ। ਉਧਰ ਲਾਲ ਸਿੰਘ।